ਖਬਰ Amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਭ ਨੂੰ ਪਤਾ ਹੈ ਕਿ ਬੀਤੇ ਦਿਨ ਯਾਨੀ ਕਿ ਛੱਬੀ ਜਨਵਰੀ ਦੇ ਦਿਹਾੜੇ ਤੇ Amritsar ਦੇ ਵਿੱਚ ਕੀ ਕਾਂਡ ਵਾਪਰਿਆ। ਪ੍ਰਕਾਸ਼ ਸਿੰਘ ਜਿਹੜਾ ਮੁਲਜ਼ਮ ਹੈ, ਜਿਸਨੇ ਬਹੁਤ ਹੀ ਵੱਡਾ ਕਾਂਡ ਕੀਤਾ ਕਿ ਉਸਨੇ Amritsar ਦੇ ਗਲਿਆਰੇ ਵਾਲੀ ਗੈਲਰੀ ਦੇ ਵਿੱਚ ਜੋ ਕਿ ਬਾਬਾ ਸਾਹਿਬ ਅੰਬੇਦਕਰ ਦਾ ਬੁੱਤ ਲੱਗਿਆ ਸੀ, ਉਸ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਭੰਨਿਆ ਵੀ ਗਿਆ, ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਲੈ ਕੇ ਬਹੁਤ ਜ਼ਿਆਦਾ ਘਮਾਸਾਨ ਮਚ ਗਿਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰਦੇ ਜਾ ਰਹੇ ਹਾਂ ਕਿ ਕੀ ਕੁਝ ਉੱਥੇ ਹੋਇਆ ਤੇ ਕਿਵੇਂ ਕਿਵੇਂ ਦੋਸ਼ੀ ਨੂੰ ਫੜਿਆ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ਾਮ ਹੁੰਦਿਆਂ ਹੀ ਜਿਹੜੇ ਸੀਗੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉੱਥੇ ਪਹੁੰਚੇ, ਉਹਨਾਂ ਨੇ ਗੱਲਬਾਤ ਕੀਤੀ, ਮੀਡੀਆ ਦੇ ਰੂਬਰੂ ਹੋਏ। ਉਹਨਾਂ ਨੇ ਦੱਸਿਆ ਕਿ ਪ੍ਰਕਾਸ਼ ਸਿੰਘ ਨਾਮ ਦਾ ਉਹ ਬੰਦਾ ਹੈ ਜਿਸਨੇ ਇਹ ਕਾਂਡ ਕਰਨ ਦੀ ਕੋਸ਼ਿਸ਼ ਕੀਤੀ ਆ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਰਹੀ ਹੈ, ਹੋਰ ਹਲੇ ਜਾਂਚ ਹੋ ਰਹੀ ਹੈ। ਇਸ ਤੋਂ ਬਾਅਦ ਕੀ ਕੁਝ ਸਾਹਮਣੇ ਆਉਂਦਾ ਹੈ ਤੁਹਾਨੂੰ ਵੱਲੋਂ ਵਕਤ ਹੀ ਦੱਸੇਗਾ। ਪਰ ਇਸ ਮਸਲੇ ਨੂੰ ਲੈ ਕੇ ਇੱਕ ਵਾਰ ਰਾਜਨੀਤੀ ਜ਼ਰੂਰ ਭਖ ਗਈ ਹੈ। ਸਭ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਲਿਆ। ਤਾਂ ਸਭ ਕਹਿੰਦੇ ਨੇ ਵਿਰੋਧੀ ਧਿਰਾਂ ਦੀ ਜੇ ਗੱਲ ਕੀਤੀ ਜਾਵੇ, ਵੱਖੋ ਵੱਖਰੀਆਂ ਪਾਰਟੀਆਂ ਦੀ ਗੱਲ ਕੀਤੀ ਜਾਵੇ, ਗੱਲ ਭਾਵੇਂ Akali dal ਦੀ ਹੋਵੇ, ਗੱਲ ਭਾਵੇਂ ਕਾਂਗਰਸ ਦੀ ਹੋਵੇ, ਤਾਂ ਸਾਰੇ ਕਹਿ ਰਹੇ ਨੇ ਕਿ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਬਿਲਕੁਲ ਫੇਲ ਸਾਬਿਤ ਹੋਈ ਹੈ, ਕਿ ਬੇਅਦਬੀ ਦਾ ਮਾਮਲਾ ਜਿਹੜਾ ਉਹ ਉਹਨਾਂ ਦੇ ਦੌਰਾਨ ਸਾਹਮਣੇ ਆਇਆ। ਤਾਂ ਉੱਥੇ ਹੀ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਕਿ ਕਾਂਗਰਸ ਦੇ ਸਮੇਂ, Akali dal ਦੇ ਸਮੇਂ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ ਨੇ, ਉਹ ਆਪਣੀ ਪੀੜ੍ਹੀ ਥੱਲੇ ਸੋਟਾ ਕਿਉਂ ਨਹੀਂ ਫੇਰਦੇ। ਅਹਿਮ ਗੱਲ ਜਿਹੜੀ ਉੱਥੇ ਇਹ ਹੈ ਕਿ ਜੇ ਗੱਲ ਕੀਤੀ ਜਾਵੇ ਓਵਰਆਲ ਦੀ ਤਾਂ ਸਿੱਖ ਧਰਮ ਦਾ ਉਹ ਇਤਿਹਾਸਿਕ ਥਾਂ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਸੁਸ਼ੋਭਿਤ ਹੈ, ਜਿੱਥੇ ਸ਼੍ਰੀ ਦਰਬਾਰ ਸਾਹਿਬ ਹੈ, ਦੂਰ ਦੁਰਾਡੇ ਤੋਂ ਸੰਗਤ ਨਤਮਸਤਕ ਹੋਣ ਦੇ ਲਈ ਆਉਂਦੀ ਹੈ, ਉਹ ਇਨਸਾਨ ਉੱਥੇ ਪਹੁੰਚਦਾ ਤੇ ਉੱਥੇ ਹੀ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਸਾਫ਼-ਸਾਫ਼ ਦੇਖਣ ਦੇ ਵਿੱਚ ਲੱਗਦਾ ਹੈ ਕਿ ਕਿਸੇ ਦੀ ਬੇਹੱਦ ਸੋਚੀ ਸਮਝੀ ਸਾਜ਼ਿਸ਼ ਹੈ ਜਿਸ ਨੂੰ ਅੰਜਾਮ ਦਿੱਤਾ ਜਾ ਰਿਹਾ। ਜਦੋਂ ਦੋਸ਼ੀ ਨੂੰ ਫੜਿਆ ਗਿਆ, ਦੋਸ਼ੀ ਸ਼ਰੇਆਮ ਚੜਿਆ ਉੱਪਰ, ਸ਼ਰੇਆਮ ਹਥੌੜੀ ਦੇ ਨਾਲ ਵਾਰ ਕਰ ਰਿਹਾ। ਜਦੋਂ ਉਸ ਨੂੰ ਫੜਿਆ ਗਿਆ ਤਾਂ ਉਸ ਦੇ ਵਿੱਚ ਇੱਕ ਡਰ ਸੀ, ਇੱਕ ਸਹਿਮ ਦਾ ਮਾਹੌਲ ਸੀ। ਤਾਂ ਹਲੇ ਜਿਹੜੀ ਪੁਲਿਸ ਹੈ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਅੱਗੇ ਅੱਗੇ ਦੇਖਾਂਗੇ ਕਿ ਕੀ ਸਾਹਮਣੇ ਆਉਂਦਾ ਹੈ। ਪਰ ਜੇ ਫਿਲਹਾਲ ਦੀ ਗੱਲ ਕੀਤੀ ਜਾਵੇ ਕਾਂਗਰਸ ਦੀ, ਤਾਂ ਕਾਂਗਰਸ ਉੱਥੇ ਦੁੱਧਾਂ ਦੀਆਂ ਬਾਲਟੀਆਂ ਲੈ ਕੇ ਪਹੁੰਚ ਗਈ ਹੈ। ਤਾਂ ਉਹਨਾਂ ਵੱਲੋਂ ਜਿਹੜਾ ਬਾਬਾ ਅੰਬੇਦਕਰ ਸਾਹਿਬ ਦਾ ਬੁੱਤ ਹੈ ਉਸ ਨੂੰ ਦੁੱਧ ਦੇ ਨਾਲ ਧੋਤਾ ਜਾ ਰਿਹਾ ਹੈ। ਉਸ ਨੂੰ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਦੇ ਲਗਾਤਾਰ ਨਿਸ਼ਾਨੇ ਵਿੱਧੇ ਜਾ ਰਹੇ ਨੇ, ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਫੇਲ ਸਾਬਿਤ ਹੋਈ ਹੈ, ਆਮ ਆਦਮੀ ਪਾਰਟੀ ਨੇ ਇਹ ਨਹੀਂ ਕੀਤਾ। ਤਾਂ ਸਭ ਨੂੰ ਪਤਾ ਹੀ ਹੈ ਕਿ ਜਦੋਂ ਅਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਮੌਕੇ ਦੀ ਜਿਹੜੀ ਸਰਕਾਰ ਹੁੰਦੀ ਹੈ, ਵਿਰੋਧੀ ਧਿਰਾਂ ਉਸ ਨੂੰ ਹੀ ਨਿਸ਼ਾਨਾ ਬਣਾਉਂਦੀਆਂ ਨੇ। ਪਰ ਵੱਡਾ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਪੰਜਾਬ ਦੇ ਮਾਹੌਲ ਨੂੰ ਲਗਾਤਾਰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੇ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ, ਡੀਜੀਪੀ ਵੱਲੋਂ ਪਿਛਲੇ ਪੰਦਰਾਂ ਦਿਨ ਪਹਿਲਾਂ ਇਹ ਅਨਾਉਂਸ ਕਰ ਦਿੱਤਾ ਗਿਆ ਸੀ ਕਿ ਪੁਲਿਸ ਕਰਮੀਆਂ ਦੀਆਂ ਛੁੱਟੀਆਂ ਬੰਦ ਨੇ, ਛੱਬੀ ਜਨਵਰੀ ਦੇ ਦਿਹਾੜੇ ਤੇ ਕਿਤੇ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ, ਇਸ ਲਈ ਸਾਰੇ ਪੁਲਿਸ ਮੁਲਾਜ਼ਮ ਆਪੋ ਆਪਣੀਆਂ ਡਿਊਟੀਆਂ ਤੇ ਰਹਿਣਗੇ। ਖਬਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਂਦੇ ਰਹੇ, ਤੁਸੀਂ ਵੀ ਆਉਂਦੇ ਜਾਂਦੇ ਵੇਖਿਆ ਹੋਵੇਗਾ ਕਿ ਬਹੁਤ ਸਖਤ ਚੈਕਿੰਗ ਹੁੰਦੀ ਰਹੀ ਹੈ, ਜਿਸ ਦੇ ਦੌਰਾਨ ਬਹੁਤ ਸਾਰੇ ਸਮਗਲਿੰਗ ਕਰਨ ਵਾਲੇ ਵੀ ਫੜੇ ਗਏ ਨੇ, ਕਈ ਗੈਂਗਸਟਰ ਵੀ ਫੜੇ ਗਏ ਨੇ। ਪਰ ਆਖਿਰਕਾਰ ਇਹ ਘਟਨਾ ਵਾਪਰ ਗਈ ਤਾਂ ਕਿਵੇਂ ਵਾਪਰ ਗਈ, ਬਹੁਤ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੁੰਦੇ ਨੇ। ਸੋ ਇਸ ਮਾਮਲੇ ਦੇ ਵਿੱਚ ਜੋ ਜੋ ਵੀ ਕੁਝ ਆਉਂਦਾ ਜਾਏਗਾ, ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ, ਪਰ ਫਿਲਹਾਲ ਤੁਸੀਂ ਸੁਣੋ ਕਿ ਉੱਥੇ ਪਹੁੰਚੇ ਹੋਏ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਦਾ ਕੀ ਕਹਿਣਾ ਹੈ ਤੇ ਕਾਂਗਰਸੀ ਨੇ ਜਿਹੜੇ ਉਹ ਉੱਥੇ ਕੀ ਕਰ ਰਹੇ ਨੇ।
ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ। ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ, ਉਹਨਾਂ ਦੀ ਮੂਰਤੀ ਦੇ ਨਾਲ ਕੋਈ ਇਦਾਂ ਕਰਦਾ ਤੇ ਬੜੀ ਦੁਖਦਾਇਕ ਘਟਨਾ। ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੌਕੇ ਦੇ ਉੱਤੇ ਹੀ ਪੁਲਿਸ ਨੇ ਫੜ ਲਿਆ, ਜਿਹਦਾ ਪ੍ਰਕਾਸ਼ ਨਾਂ ਸੀਗਾ, ਉਹ ਧਰਮਕੋਟ ਦਾ ਰਹਿਣ ਵਾਲਾ ਸੀਗਾ। ਔਰ ਇਹ ਵੀ ਚੰਗਾ ਹੋਇਆ ਕਿ ਮੌਕੇ ਤੇ ਫੜਿਆ ਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ। ਜੇ ਕਿਤੇ ਹਨੇਰੇ ਸਵੇਰੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਹ ਰੌਲਾ ਆਪਾਂ ਵੱਧ ਪੈ ਜਾਣਾ ਸੀਗਾ। ਸੋ ਅਸੀਂ ਮੈਂ ਸੀਪੀ ਦੇ ਨਾਲ ਵੀ, ਪੁਲਿਸ ਕਮਿਸ਼ਨਰ ਦੇ ਨਾਲ ਵੀ ਮੀਟਿੰਗ ਕੀਤੀ ਹੈ। ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤ ਧਾਰਾ ਜਿਹੜੀ ਵੀ ਲੱਗਦੀ ਹੈ, ਉਹ ਕਾਨੂੰਨ ਦੀ ਧਾਰਾ ਲਾਈ ਜਾਵੇ। ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ। ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਨਾਵਾਂ ਕਰਦੇ ਆ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਾ ਆਉਣ ਦਿੱਤਾ ਜਾਵੇ ਔਰ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਨੇ ਇਹਨਾਂ ਕੋਲ ਸ਼ਰਾਰਤ ਜਿਹੜੀ ਕਰਾਈ ਆ, ਆਪ ਕੀਤੀ ਆ ਜਾਂ ਕਿਸੇ ਨੇ ਕਰਾਈ ਆ। ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ। ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਦਕਰ ਦੀ ਪਹਿਲੀ ਸਰਕਾਰ ਹੈ ਪੰਜਾਬ ਦੀ ਜਿਹਦਾ ਇੰਨਾ ਮਾਣ ਸਤਿਕਾਰ ਕਰਦੀ ਹੈ ਔਰ ਹਰ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ। ਕਿਸੇ ਵੀ ਪੱਖੋਂ ਕੋਈ ਕੁਤਾਹੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਮੈਨੂੰ ਦੁੱਖ ਥੋੜਾ ਜਿਹਾ ਇਹ ਕਿ ਦੁਪਹਿਰੇ ਘਟਨਾ ਵਾਪਰ ਗਈ ਦੋ ਵਜੇ, ਸਾਹਮਣੇ ਵੀ ਸਾਰੇ ਉਸ ਸਮੇਂ ਇੱਥੇ ਰਸ਼ ਹੋਊਗਾ।
ਕਿਹਦਾ ਫੇਲਿਅਰ ਸਮਝਦੇ ਹੋ?
ਨਹੀਂ, ਫੇਲੀਅਰ ਜਿਹੜਾ ਦੇਖੋ, ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ, ਕੋਈ ਪ੍ਰੋਗਰਾਮ ਕਰਨਾ ਕਿਸੇ ਦੇ ਸ਼ਾਮ ਨੂੰ, ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਵਾਲਿਆਂ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ। ਉਹ ਬੰਦਾ ਇਹ ਵੇਖ ਕੇ ਹੀ ਮਤਲਬ ਘਟਨਾ ਕਰ ਗਿਆ। ਪਰ ਅਸੀਂ ਨਿੰਦਾ ਕਰਦੇ ਹਾਂ ਇਸ ਘਟਨਾ ਦੀ ਔਰ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ।
ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ, ਬੰਬ ਪੈ ਰਹੇ ਨੇ ਤੇ ਹੁਣ ਇਸ ਤਰ੍ਹਾਂ ਬਾਬਾ ਸਾਹਿਬ ਅੰਬੇਦਕਰ ਛੱਬੀ ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਾ ਦਿਨ ਚੁਣਿਆ ਗਿਆ ਔਰ ਸਰਕਾਰ ਦਾ ਫੇਲਿਅਰ ਹੈ।
ਪ੍ਰਤਾਪ ਬਾਜਵਾ ਜੀ ਵਿਹਲੇ ਆ, ਉਹਨਾਂ ਨੂੰ ਕੋਈ ਕੰਮ ਨਹੀਂ।
ਹੂੰ।
ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ ਪੰਜਾਹ ਸਾਲਾਂ 'ਚ ਕਈ ਵਾਰ ਜਿਹੜਾ ਅੱਗ ਦੀ ਭੱਠੀ ਦੇ ਵਿੱਚ ਝੋਕਿਆ, ਇਹਨਾਂ ਦੀਆਂ ਗਲਤ ਨੀਤੀਆਂ ਨੇ, ਇਹਨਾਂ ਦੀਆਂ ਫਿਰਕਾ ਪ੍ਰਸਤ ਨੀਤੀਆਂ ਨੇ, ਲੋਕਾਂ ਨੂੰ ਆਪਸੀ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਘਾਣ ਕੀਤਾ। ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ, ਇਹ ਨਾ ਪਾਇਆ ਕਰੋ। ਪੰਜਾਬ ਆ, ਪੰਜਾਬ ਨੂੰ ਬਚਾਈਏ। ਕੋਈ ਘਟਨਾ ਹੁੰਦੀ ਹੈ, ਦੇਖੋ ਦਿਨ ਦਿਹਾੜੇ ਆ, ਦਿਨ ਦਿਹਾੜੇ ਕੋਈ ਬੰਦਾ ਚੱਲ ਗਿਆ, ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ, ਦੱਸੋ ਜਰਾ ਕੀ ਫੇਲੀਅਰ, ਦੱਸੋ ਕੀ ਫੇਲੀਅਰ ਦੱਸੋ।
ਹੂੰ ਉਹ ਕਹਿੰਦੇ ਫੇਲਿਅਰ ਹੈ ਜੀ ਅੱਜ ਛੱਬੀ ਜਨਵਰੀ ਸੀ, ਸਰ ਕਹਿੰਦੇ ਸਰਕਾਰ ਨੂੰ ਚਾਹੀਦਾ ਸੀ ਕੋਈ ਇਸ ਤਰ੍ਹਾਂ ਦੀ ਹਾਈ ਸਿਕਿਉਰਿਟੀ ਦਾ ਦਿਨ ਸੀ, ਹਾਈ ਸਿਕਿਉਰਿਟੀ ਦਾ ਦਿਨ ਸੀ, ਜੋ ਕਹਿ ਰਹੇ ਨੇ।
ਲੈ ਕੀ ਕਹਦੇ ਸਰਕਾਰ ਨੂੰ? ਸਰ ਮੇਰੀ ਗੱਲ ਸੁਣੋ, ਸੁਣੋ ਸੁਣੋ ਸੁਣੋ, ਉਹਨਾਂ ਦੇ ਕਹਿਣ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਿਹਲਾ ਬੰਦਾ, ਚੀਫ ਮਿਨਿਸਟਰੀ ਦੇ ਸੁਪਨੇ ਲੈਣ ਦੇ, ਉਹ ਮਿਲਣੀ ਨਹੀਂ ਕਿਤੇ। ਸਮਝਦੇ ਕਿ ਬਖਲਾੜ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ, ਉੱਥੇ ਪਹੁੰਚ ਜਾਂਦੇ। ਇਹ ਇਹਨਾਂ ਦੇ ਰਾਜਾਂ 'ਚ ਨਹੀਂ ਹੁੰਦਾ ਰਹਿੰਦਾ ਇਹ। ਇਹ ਤੇ ਉਹ ਉਹਦਾ ਹੋਰ ਕੋਈ ਬੰਦਾ, ਕੋਈ ਨਵਾਂ ਬੰਦਾ ਗੱਲ ਕਰੇ। ਕਾਂਗਰਸ ਨੇ ਪੰਜਾਹ ਸਾਲਾਂ 'ਚ ਯਾਰ ਪੰਜਾਬ ਨੂੰ ਉਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਕੇ ਹੱਥਾਂ ਤੇ ਖਲੋ ਜਾਂਦਾ ਜੀ, ਆਹ ਫੇਲੀਅਰ ਜੀ, ਆਹ ਫੇਲੀਅਰ। ਕੋਈ ਫੇਲੀਅਰ ਨਹੀਂ, ਬੰਦਾ ਮੌਕੇ ਤੇ ਫੜਿਆ ਗਿਆ।
ਹੂੰ
ਜਿਹੜਾ ਵੀ ਬੰਦਾ ਗੜਬੜ ਕਰੂਗਾ, ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਏਦਾਂ ਦੀ ਗੱਲ ਕਰੂਗਾ, ਉਹਨੂੰ ਸਖਤ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ।
ਅੱਛਾ, ਜਿਹੜੀ ਚੀਜ਼ ਉਹਦੇ ਕੋਲ ਜਵਲਨਸ਼ੀਲ ਸੀ ਉਹ ਕਿੱਥੋਂ ਦੀ ਸੀ, ਕਿੱਥੋਂ ਦੀ ਸੀ ਕੋਈ?
ਨਹੀਂ ਨਹੀਂ, ਉਹ ਉਹ ਅਜੇ ਪੁਲਿਸ ਜਾਂਚ ਕਰ ਰਹੀ, ਉਹ ਪੁਲਿਸ ਜਾਂਚ ਕਰ ਰਹੀ ਹੈ।
ਹੂੰ
ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਅਸੀਂ, ਪੁਲਿਸ ਜਾਂਚ ਕਰ ਰਹੀ ਆ। ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ, ਵੈਸੇ ਇੱਕ ਪੱਖ ਜਿਹੜਾ ਪੁਲਿਸ ਨੇ ਆਲਰੇਡੀ ਸ਼ਾਮੀ ਦਿੱਤਾ, ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖੁਲਾਸਾ ਕਰਨਗੇ।
ਹੂੰ
ਅਸੀਂ ਚਾਹੁੰਦੇ ਹਾਂ ਕਿ ਬਰੀਕੀ ਨਾਲ ਜਾਂਚ ਹੋ ਜੇ, ਕੋਈ ਗੱਲ ਏਦਾਂ ਦੀ ਰਹਿ ਨਾ ਜਾਵੇ।
ਅੱਛਾ, ਜਿਹੜੀ ਸੂਬੇ 'ਚ ਹੁਣ ਰਾਜਨੀਤੀ ਗਰਮਾ ਗਈ ਹੈ, ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਫੇਲੀਅਰ ਮੰਨਦੇ, ਉਹਦੇ ਤੇ ਕੀ ਕਹਿਣਾ?
ਕੋਈ ਫੇਲੀਅਰ ਨਹੀਂ ਜੀ, ਕੋਈ ਫੇਲੀਅਰ ਨਹੀਂ। ਸਰਕਾਰ ਬਿਲਕੁਲ, ਦੇਖੋ ਇਹ ਰਾਤ ਕੀ ਟਾਈਮ ਹੋਇਆ, ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ ਦਸ ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ। ਅਸੀਂ ਉਸੇ ਲਈ ਰਾਤ ਆ ਗਏ, ਦੋ ਐਮਐਲਏ ਮੇਰੇ ਨਾਲ ਆਏ ਆ। ਕੋਈ ਕਿਸੇ ਕਿਸਮ ਦਾ ਫੇਲੀਅਰ ਨਹੀਂ ਹੈ। ਜਿਹੜੀ ਵਿਰੋਧੀ ਧਿਰ ਹੈ, ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ, ਇਹਨਾਂ ਕੋਲ ਕੋਈ ਕੰਮ ਨਹੀਂ ਹੈ।
ਹੂੰ
ਸਮਝਦੇ ਕਿ ਦੀ ਗੱਲ? ਇਹ ਵਿਹਲੇ ਤੁਰੇ ਫਿਰਦੇ ਆ, ਕੋਈ ਇਹਨਾਂ ਨੂੰ ਪੁੱਛਦਾ ਨਹੀਂ, ਗਿੱਛਦਾ ਨਹੀਂ। ਸਮਝਦੇ ਕਿ ਦੀ ਗੱਲ? ਨਾ ਇਹਨਾਂ ਦਾ ਕੋਈ ਪਿੰਡਾਂ 'ਚ ਆਧਾਰ, ਨਾ ਕੋਈ ਲੈਣਾ ਨਾ ਕੋਈ ਦੇਣਾ, ਕਿਤੇ ਕੋਈ ਗੱਲ ਨਹੀਂ। ਬਸ ਇਹ ਲੱਭਦੇ ਰਹਿੰਦੇ ਆ, ਕਿਤੇ ਮਾੜੀ ਜਿਹੀ ਘਟਨਾ ਹੋ ਗਈ, ਚਲੋ ਜੀ ਚਲੋ ਚਲੋ ਜੀ, ਸਰਕਾਰ ਨੇ ਆਹ ਕਰਤਾ, ਸਰਕਾਰ ਨੇ ਆਹ ਕਰਤਾ। ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀਰਾਂ ਫਕੀਰਾਂ, ਆਪਣੇ ਵੱਡੇ ਵਡੇਰਿਆਂ, ਬਾਬਾ ਸਾਹਿਬ ਅੰਬੇਦਕਰ, ਆਪਣੇ ਸ਼ਹੀਦਾਂ ਦਾ, ਆਪਣੇ ਇਹ ਲੋਕ ਜਿਨ੍ਹਾਂ ਕਰਕੇ ਅਸੀਂ ਅੱਜ ਬਾਬਾ ਸਾਹਿਬ ਅੰਬੇਦਕਰ ਕਰਕੇ ਸਾਡੀ ਹੋਂਦ ਜਿਹੜੀ ਆ, ਇਹਨਾਂ ਦਾ ਕੋਈ ਅਪਮਾਨ ਕਿਸੇ ਨੂੰ ਕਰਨ ਦੀ ਇਜਾਜ਼ਤ ਨਹੀਂ ਦਿਆਂਗੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।
ਹੂੰ ਅੱਛਾ, ਜਿਹੜੇ ਥਾਣਿਆਂ ਤੇ ਉੱਤੇ ਕਹਿ ਰਹੇ ਨੇ, ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਥਾਣੇ ਵੀ ਇਸ ਵੇਲੇ ਸੇਫ ਨਹੀਂ ਕਹਿੰਦੇ।
ਸਰ ਜਿੰਨੇ ਦੇਖੋ ਜਿਹੜੇ ਹੋਏ ਹੋਏ ਜਿਹੜੇ ਉਹਦੇ ਬੰਦੇ ਫੜੇ ਵੀ ਗਏ, ਜੇਲ੍ਹਾਂ 'ਚ ਚਲ ਗਏ। ਜਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਸ਼ੈਤਾਨੀ ਕੀਤੀ, ਇਹਨਾਂ ਨੂੰ ਪਤਾ ਨਹੀਂ ਹੈ ਪਾਕਿਸਤਾਨ ਦੇ ਵਿੱਚ ਆ ਗੁਆਂਢ ਹੈ ਆਪਣਾ, ਹੁਣ ਤੱਕ ਪੰਜਾਬ 'ਚ ਕੌਣ ਗੜਬੜ ਕਰਾਉਂਦਾ ਰਿਹਾ? ਜੇ ਹੁੰਦੀ ਆ ਵਿਦੇਸ਼ੀ ਤਾਕਤਾਂ ਕਰ ਰਹੀਆਂ ਪੰਜਾਬ ਦੇ ਵਿੱਚ, ਕੁਝ ਮਤਲਬ ਇਦਾਂ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਵੇਖਣਾ ਚਾਹੁੰਦੇ, ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ, ਬ- ਸਾਰੇ ਉਹ ਬੰਦੇ ਫੜ ਲਏ ਜਿਹੜੇ ਜਿਨ੍ਹਾਂ ਨੇ ਘਟਨਾਵਾਂ ਕੀਤੀਆਂ। ਇਹ ਕਰਕੇ ਘਬਰਾਉਣ ਦੀ ਲੋੜ ਨਹੀਂ, ਪੰਜਾਬ ਦੇ ਵਿੱਚ ਅਮਨ ਅਮਾਨ ਆ, ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ। ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਰ ਕਿਉਂ ਬਲਦੀ ਦੇ ਉੱਤੇ ਕੱਖ ਪਾਉਂਦੇ ਹੋ ਯਾਰ?
ਇਹ ਘਬਰਾਏ ਨੇ, ਇਹ ਕਹਿੰਦੇ ਸੀ ਕਹਿੰਦੇ ਸੀ ਘਬਰਾਏ ਨੇ, ਬਾਰਡਰ ਸਟੇਟ ਹੈ, ਸਾਨੂੰ ਟੈਨਸ਼ਨ ਲੱਗ ਜਾਂਦੀ।
ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ, ਇਹਨਾਂ ਨੂੰ ਤਾਂ ਟੈਨਸ਼ਨ ਹੀ ਏਡੇ ਏਡੇ ਮੋਟੇ ਹੋਏ ਹੈਗੇ। ਇਹ ਟੈਨਸ਼ਨ ਹੀ ਹੈ ਨਾ, ਏਡੇ ਏਡੇ ਵੱਡੇ ਢਿੱਡ ਕੱਢੇ ਇਹਨਾਂ ਨੇ, ਟੈਨਸ਼ਨ ਨਾਲ ਬੜੇ ਪੱਲੇ- ਪ- ਮੋਟੇ ਹੋ ਗਏ ਆ। ਇਹਨਾਂ ਨੂੰ ਕਾਹਦੀ ਟੈਨਸ਼ਨ ਇਹਨਾਂ ਨੂੰ ਦੱਸੋ ਜੀ? ਇਹ ਇਹ- ਇਹਨਾਂ ਨੂੰ ਟੈਨਸ਼ਨ ਇਹਨਾਂ ਨੂੰ ਟੈਨਸ਼ਨ ਤੇ ਆ ਵੀ ਕਿਸੇ ਤਰ੍ਹਾਂ ਕੋਈ ਗੱਲ ਨਹੀਂ ਗੀ।
ਕਹਿੰਦੇ ਬਾਰਡਰ ਬੈਲਟ ਹੈ, ਕਹਿੰਦੇ ਬਾਰਡਰ ਬੈਲਟ ਹੈ, ਪੰਜਾਬ ਨੇ ਸੰਤਾਪ ਝੱਲਿਆ।
ਜਦੋਂ ਸਰਕਾਰ ਆਨੀ ਗੀ, ਇਹ ਲੋਕ ਸੱਤਾ 'ਚ ਰਹਿਣ ਗਿੱਜੇ ਹੀ। ਹੁਣ ਇਹ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਨਾ ਮੱਛਲੀ ਪਾਣੀ ਤੋਂ ਬਿਨਾਂ ਫਿਰਦੀ। ਬਸ ਆ ਇੰਨੀ ਗੱਲ ਆ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੁਣ ਕੱਲ ਫੇਰ ਪ੍ਰੈਸ ਕਾਨਫਰੰਸ ਉਹ ਧਰਨੇ ਕਰਨ ਲਾਣ ਆ ਰਹੇ ਆ ਤੇ ਕੱਲ ਕਹਿ ਰਹੇ ਜੀ ਅਸੀਂ ਦੁੱਧ ਨਾਲ ਇਹ ਮੂਰਤੀ ਨਵਾਣੀ ਹੈ ਜੀ।
ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਕਰਦੇ ਕੀ ਕਰਦੇ, ਉਹਨਾਂ ਦੇ ਕਰਨਾ ਕੀ ਕੋਈ ਫਰਕ ਪੈਣਾ ਅਸੀਂ ਮਤਲਬ।